ਤਾਂ ਮੌਸਮ ਨੂੰ ਲੈ ਕੇ?
ਮੌਸਮ ਨੂੰ ਲੈ ਕੇ ਜੀ ਪਹਿਲਾਂ ਤਾਂ ਧੁੰਦ ਬਹੁਤ ਪੈ ਰਹੀ ਸੀ, ਕਾਫੀ ਦਿਨ ਤੋਂ ਧੁੱਪ ਨਹੀਂ ਨਿਕਲ ਰਹੀ ਸੀ, ਠੰਡ ਤਾਂ ਬਹੁਤ ਮਹਿਸੂਸ ਹੋ ਰਹੀ ਸੀ ਲੋਕਾਂ ਨੂੰ। ਪਰ ਹੁਣ 2 ਦਿਨ ਤੋਂ ਧੁੱਪ ਨਿਕਲ ਰਹੀ ਹੈ, ਮੌਸਮ ਖੁੱਲਿਆ ਹੋਇਆ। ਉਸ ਦੇ ਨਾਲ ਕੀ ਹੈ, ਹੁਣ ਕੋਰਾ ਪੈਣਾ ਸ਼ੁਰੂ ਹੋ ਗਿਆ, ਬਰਫ਼ ਜੰਮ ਰਹੀ ਹੈ, ਜਿਵੇਂ ਤੁਸੀਂ ਇਹ ਮੇਰੇ ਪਿੱਛੇ ਦੇਖ ਹੀ ਰਹੇ ਹੋ। ਹੁਣ ਤੁਸੀਂ ਸਰੋਂ ਦੇਖ ਰਹੇ ਹੋ, ਸਰੋਂ ਉੱਪਰੋਂ ਮੁੜ ਗਈ ਹੈ ਉਹਦੇ ਨਾਲ। ਇਸ ਦੇ ਨਾਲ ਕਣਕਾਂ ਨੂੰ ਤਾਂ ਫਾਇਦਾ ਹੈ ਕੋਰੇ ਪੈਣ ਦਾ, ਕਿਉਂਕਿ ਕਣਕ ਇਸ ਦੇ ਨਾਲ ਫੋੜ ਜ਼ਿਆਦਾ ਕਰਦੀ ਹੈ।
ਹੂੰ
ਬਾਕੀ ਸੁੱਕਾ ਕੋਰਾ ਵਾ, ਸੁੱਕੀ ਠੰਡ ਆ, ਐਤਕੀ ਬਾਰਿਸ਼ ਨਾ ਹੋਣ ਕਾਰਨ ਕੋਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਆਹ ਜਿਹੜੀ ਸਰੋਂ ਆ, ਸਰੋਂ ਦਾ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੈ ਨਾ। ਸਰੋਂ ਦੀ ਤਾਂ ਕੋਰਾ ਇੱਥੋਂ ਤੱਕ ਹੈ, ਜਿਹੜੀ ਸਰੋਂ ਨੇ ਫਲੀ ਕੱਢ ਲਈ ਹੈ, ਉਸ ਨੂੰ ਕੋਰੇ ਦੀ ਵਿੱਚ ਹੀ ਫਲੀ ਦੇ ਵਿੱਚ ਸਰੋਂ ਦੇ ਦਾਣੇ ਨੂੰ ਹੀ ਖਤਮ ਕਰ ਦਿੰਦਾ ਹੈ ਕੋਰਾ। ਇਸ ਕਰਕੇ ਬਾਰਿਸ਼ ਬਹੁਤ ਜ਼ਰੂਰੀ ਸੀ, ਪਰ ਐਤਕੀ ਬਾਰਿਸ਼ਾਂ ਸਰਦੀ ਦੇ ਵਿੱਚ ਹੋਈਆਂ ਹੀ ਨਹੀਂ। ਜਦੋਂ ਤੋਂ ਅਸੀਂ ਝੋਨਾ ਵੱਢਿਆ ਵਾ ਲੈ ਕੇ, ਇੱਕ ਵਾਰ ਝੋਨੇ ਨੂੰ ਡੇਗ ਜ਼ਰੂਰ ਗਿਆ ਸੀ, ਮੀਂਹ ਹਨੇਰੀ ਆਇਆ ਸੀ, ਲੇਕਿਨ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ। ਇਸ ਕਰਕੇ ਕੋਰਾ ਬਹੁਤ ਜ਼ਿਆਦਾ ਪੈ ਰਿਹਾ ਵਾ, 2 ਦਿਨ ਤੋਂ ਕੋਰਾ ਪੈ ਰਿਹਾ। ਜੇ ਐਵੇਂ ਮੌਸਮ ਖੁੱਲ੍ਹਦਾ ਰਹੇਗਾ ਰੋਜ਼ ਤੇ ਦਿਨ ਦੀ ਦਿਨ ਇਹ ਕੋਰਾ ਵਧੇਗਾ ਜੀ, ਕੋਰੇ ਨੇ ਵਧਣਾ ਵਾ।
ਹੂੰ
ਤੇ ਜੇਕਰ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੁੰਦੀ ਹੈ ਤੇ ਫਿਰ ਇਸ ਕੋਰੇ ਦਾ ਵੀ ਫਾਇਦਾ ਹੋਏਗਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਫਸਲਾਂ ਵਾ ਥੱਲੇ ਪਾਣੀ ਹੋਏਗਾ। ਜਦੋਂ ਇਹ ਸੁੱਕਾ ਕੋਰਾ ਪੈਂਦਾ, ਸੁੱਕੀ ਠੰਡ ਪੈਂਦੀ ਹੈ, ਇਹ ਫਸਲਾਂ ਨੂੰ ਤਾਂ ਕੀ, ਇਹ ਆਦਮੀ ਨੂੰ ਹੀ ਨੁਕਸਾਨ ਕਰਦੀ ਹੈ। ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਘਾਹ ਤੇ ਬਰਫ਼ ਜੰਮੀ ਪਈ ਹੈ, ਅਸਵਾਹ ਤੇ ਬਰਫ਼ ਜੰਮੀ ਪਈ ਹੈ, ਤੇ ਸੁੱਕੀ ਠੰਡ ਜਦੋਂ ਬੰਦੇ ਨੂੰ ਲੈਂਦੀ ਹੈ ਤੇ ਬੰਦੇ ਨੂੰ ਹੀ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੀ ਹੈ, ਕਿਉਂਕਿ ਇਹ ਬੰਦੇ ਦੇ ਹੱਡ ਚੀਰ ਦਿੰਦੀ ਹੈ।
ਹੂੰ
ਇਸ ਕਰਕੇ ਬਾਰਿਸ਼ ਜ਼ਰੂਰੀ ਹੈ। ਤੇ ਬਾਕੀ ਬਾਰਿਸ਼ ਪੈਣ ਨਾਲ ਫਿਰ ਧੁੰਦਾਂ ਦੇ ਦੌਰ ਵੀ ਵਧਣਗੇ। ਅਸੀਂ ਕਹਿੰਦੇ ਧੁੰਦ ਨਾਲੋਂ ਤਾਂ ਕੋਰਾ ਠੀਕ ਹੈ, ਪਰ ਜਿਹੜਾ ਇੰਨਾ ਜ਼ਿਆਦਾ ਵੀ ਕੋਰਾ ਨਹੀਂ ਪੈਣਾ ਚਾਹੀਦਾ ਕਿ ਜਿਹਦੇ ਨਾਲ ਫਸਲਾਂ ਦਾ ਹੀ ਨੁਕਸਾਨ ਹੋ ਜਾਏ। ਜੇ ਜ਼ਿਆਦਾ ਕੋਰਾ ਪਏਗਾ ਫਿਰ ਕਣਕ ਨੂੰ ਵੀ ਨੁਕਸਾਨ ਹੈ ਜੀ।
ਹੂੰ ਜੇ ਤਾਂ ਹੂੰ
ਜੇ ਬਹੁਤ ਜ਼ਿਆਦਾ ਕੋਰਾ ਪਏਗਾ, ਐਵੇਂ ਸੁੱਕੀ ਠੰਡ ਪੈਂਦੀ ਰਹੇਗੀ, ਫਿਰ ਕਣਕਾਂ ਦਾ ਵੀ ਨੁਕਸਾਨ ਹੈ। ਬਾਰਿਸ਼ ਜ਼ਰੂਰੀ ਹੈ।
ਹੂੰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਦਿਨੇ ਤਾਂ 20-22 ਡਿਗਰੀ ਹੋ ਜਾਂਦਾ ਤੇ ਰਾਤ ਨੂੰ ਜਾਂ ਤੜਕਸਾਰ ਕਿੰਨਾ ਹੁੰਦਾ?
ਦੇਖੋ ਜੀ, ਸਵੇਰੇ ਤਾਂ ਨਿਕਲਿਆ ਨਹੀਂ ਜਾਂਦਾ ਬਾਹਰ, ਤੇ ਜਿਵੇਂ ਹੁਣ ਖੜੇ ਆ ਤੇ ਪੈਰ ਠਰੀ ਜਾਂਦੇ, ਜਿਵੇਂ ਬਰਫ਼ 'ਚ ਖੜੇ ਹੁੰਦੇ ਆ। ਤੇ ਲੇਕਿਨ ਕੱਲ੍ਹ ਦਿਨੇ ਤਾਂ ਇੰਨਾ ਕੁ ਤਾਪਮਾਨ ਸੀਗਾ ਵੀ ਧੁੱਪੇ ਬੈਠਾ ਨਹੀਂ ਜਾਂਦਾ ਸੀਗਾ।
ਹੂੰ
ਇੱਕਦਮ ਧੁੱਪ ਇਸ ਤਰ੍ਹਾਂ ਹੋ ਗਈ ਸੀ ਜਿਵੇਂ ਗਰਮੀਆਂ ਦੀ ਧੁੱਪ ਹੁੰਦੀ ਹੈ।
ਹੂੰ
ਇਹ ਵੀ ਨੁਕਸਾਨਦੇਹ ਹੈ ਬਾਰਿਸ਼ ਨਾ ਹੋਣ ਕਾਰਨ, ਵੀ ਦਿਨੇ ਜ਼ਿਆਦਾ ਧੁੱਪ ਤੇ ਰਾਤ ਨੂੰ ਜ਼ਿਆਦਾ ਠੰਡ, ਦਿਨੇ ਗਰਮੀ ਪੈਣੀ, ਰਾਤ ਨੂੰ ਠੰਡ ਪੈਣੀ, ਇਹ ਫਸਲਾਂ ਵਾਸਤੇ ਵੀ ਨੁਕਸਾਨਦੇਹ ਹੈ ਤੇ ਲੋਕਾਂ ਵਾਸਤੇ ਵੀ ਨੁਕਸਾਨਦੇਹ ਹੈ।
ਤਾਂ ਮੌਸਮ ਨੂੰ ਲੈ ਕੇ?
ਮੌਸਮ ਨੂੰ ਲੈ ਕੇ ਜੀ ਪਹਿਲਾਂ ਤਾਂ ਧੁੰਦ ਬਹੁਤ ਪੈ ਰਹੀ ਸੀ, ਕਾਫੀ ਦਿਨ ਤੋਂ ਧੁੱਪ ਨਹੀਂ ਨਿਕਲ ਰਹੀ ਸੀ, ਠੰਡ ਤਾਂ ਬਹੁਤ ਮਹਿਸੂਸ ਹੋ ਰਹੀ ਸੀ ਲੋਕਾਂ ਨੂੰ। ਪਰ ਹੁਣ 2 ਦਿਨ ਤੋਂ ਧੁੱਪ ਨਿਕਲ ਰਹੀ ਹੈ, ਮੌਸਮ ਖੁੱਲਿਆ ਹੋਇਆ। ਉਸ ਦੇ ਨਾਲ ਕੀ ਹੈ, ਹੁਣ ਕੋਰਾ ਪੈਣਾ ਸ਼ੁਰੂ ਹੋ ਗਿਆ, ਬਰਫ਼ ਜੰਮ ਰਹੀ ਹੈ, ਜਿਵੇਂ ਤੁਸੀਂ ਇਹ ਮੇਰੇ ਪਿੱਛੇ ਦੇਖ ਹੀ ਰਹੇ ਹੋ। ਹੁਣ ਤੁਸੀਂ ਸਰੋਂ ਦੇਖ ਰਹੇ ਹੋ, ਸਰੋਂ ਉੱਪਰੋਂ ਮੁੜ ਗਈ ਹੈ ਉਹਦੇ ਨਾਲ। ਇਸ ਦੇ ਨਾਲ ਕਣਕਾਂ ਨੂੰ ਤਾਂ ਫਾਇਦਾ ਹੈ ਕੋਰੇ ਪੈਣ ਦਾ, ਕਿਉਂਕਿ ਕਣਕ ਇਸ ਦੇ ਨਾਲ ਫੋੜ ਜ਼ਿਆਦਾ ਕਰਦੀ ਹੈ।
ਹੂੰ
ਬਾਕੀ ਸੁੱਕਾ ਕੋਰਾ ਵਾ, ਸੁੱਕੀ ਠੰਡ ਆ, ਐਤਕੀ ਬਾਰਿਸ਼ ਨਾ ਹੋਣ ਕਾਰਨ ਕੋਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਤੇ ਆਹ ਜਿਹੜੀ ਸਰੋਂ ਆ, ਸਰੋਂ ਦਾ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੈ ਨਾ। ਸਰੋਂ ਦੀ ਤਾਂ ਕੋਰਾ ਇੱਥੋਂ ਤੱਕ ਹੈ, ਜਿਹੜੀ ਸਰੋਂ ਨੇ ਫਲੀ ਕੱਢ ਲਈ ਹੈ, ਉਸ ਨੂੰ ਕੋਰੇ ਦੀ ਵਿੱਚ ਹੀ ਫਲੀ ਦੇ ਵਿੱਚ ਸਰੋਂ ਦੇ ਦਾਣੇ ਨੂੰ ਹੀ ਖਤਮ ਕਰ ਦਿੰਦਾ ਹੈ ਕੋਰਾ। ਇਸ ਕਰਕੇ ਬਾਰਿਸ਼ ਬਹੁਤ ਜ਼ਰੂਰੀ ਸੀ, ਪਰ ਐਤਕੀ ਬਾਰਿਸ਼ਾਂ ਸਰਦੀ ਦੇ ਵਿੱਚ ਹੋਈਆਂ ਹੀ ਨਹੀਂ। ਜਦੋਂ ਤੋਂ ਅਸੀਂ ਝੋਨਾ ਵੱਢਿਆ ਵਾ ਲੈ ਕੇ, ਇੱਕ ਵਾਰ ਝੋਨੇ ਨੂੰ ਡੇਗ ਜ਼ਰੂਰ ਗਿਆ ਸੀ, ਮੀਂਹ ਹਨੇਰੀ ਆਇਆ ਸੀ, ਲੇਕਿਨ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ। ਇਸ ਕਰਕੇ ਕੋਰਾ ਬਹੁਤ ਜ਼ਿਆਦਾ ਪੈ ਰਿਹਾ ਵਾ, 2 ਦਿਨ ਤੋਂ ਕੋਰਾ ਪੈ ਰਿਹਾ। ਜੇ ਐਵੇਂ ਮੌਸਮ ਖੁੱਲ੍ਹਦਾ ਰਹੇਗਾ ਰੋਜ਼ ਤੇ ਦਿਨ ਦੀ ਦਿਨ ਇਹ ਕੋਰਾ ਵਧੇਗਾ ਜੀ, ਕੋਰੇ ਨੇ ਵਧਣਾ ਵਾ। ਤੇ ਜੇਕਰ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੁੰਦੀ ਹੈ ਤੇ ਫਿਰ ਇਸ ਕੋਰੇ ਦਾ ਵੀ ਫਾਇਦਾ ਹੋਏਗਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਫਸਲਾਂ ਵਾ ਥੱਲੇ ਪਾਣੀ ਹੋਏਗਾ। ਜਦੋਂ ਇਹ ਸੁੱਕਾ ਕੋਰਾ ਪੈਂਦਾ, ਸੁੱਕੀ ਠੰਡ ਪੈਂਦੀ ਹੈ, ਇਹ ਫਸਲਾਂ ਨੂੰ ਤਾਂ ਕੀ, ਇਹ ਆਦਮੀ ਨੂੰ ਹੀ ਨੁਕਸਾਨ ਕਰਦੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਵੇਂ ਘਾਹ ਤੇ ਬਰਫ਼ ਜੰਮੀ ਪਈ ਹੈ, ਅਸਵਾਹ ਤੇ ਬਰਫ਼ ਜੰਮੀ ਪਈ ਹੈ, ਤੇ ਸੁੱਕੀ ਠੰਡ ਜਦੋਂ ਬੰਦੇ ਨੂੰ ਲੈਂਦੀ ਹੈ ਤੇ ਬੰਦੇ ਨੂੰ ਹੀ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੀ ਹੈ, ਕਿਉਂਕਿ ਇਹ ਬੰਦੇ ਦੇ ਹੱਡ ਚੀਰ ਦਿੰਦੀ ਹੈ। ਇਸ ਕਰਕੇ ਬਾਰਿਸ਼ ਜ਼ਰੂਰੀ ਹੈ। ਤੇ ਬਾਕੀ ਬਾਰਿਸ਼ ਪੈਣ ਨਾਲ ਫਿਰ ਧੁੰਦਾਂ ਦੇ ਦੌਰ ਵੀ ਵਧਣਗੇ। ਅਸੀਂ ਕਹਿੰਦੇ ਧੁੰਦ ਨਾਲੋਂ ਤਾਂ ਕੋਰਾ ਠੀਕ ਹੈ, ਪਰ ਜਿਹੜਾ ਇੰਨਾ ਜ਼ਿਆਦਾ ਵੀ ਕੋਰਾ ਨਹੀਂ ਪੈਣਾ ਚਾਹੀਦਾ ਕਿ ਜਿਹਦੇ ਨਾਲ ਫਸਲਾਂ ਦਾ ਹੀ ਨੁਕਸਾਨ ਹੋ ਜਾਏ। ਜੇ ਜ਼ਿਆਦਾ ਕੋਰਾ ਪਏਗਾ ਫਿਰ ਕਣਕ ਨੂੰ ਵੀ ਨੁਕਸਾਨ ਹੈ ਜੀ।
ਜੇ ਤਾਂ
ਜੇ ਬਹੁਤ ਜ਼ਿਆਦਾ ਕੋਰਾ ਪਏਗਾ, ਐਵੇਂ ਸੁੱਕੀ ਠੰਡ ਪੈਂਦੀ ਰਹੇਗੀ, ਫਿਰ ਕਣਕਾਂ ਦਾ ਵੀ ਨੁਕਸਾਨ ਹੈ। ਬਾਰਿਸ਼ ਜ਼ਰੂਰੀ ਹੈ।
ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਦਿਨੇ ਤਾਂ 20-22 ਡਿਗਰੀ ਹੋ ਜਾਂਦਾ ਤੇ ਰਾਤ ਨੂੰ ਜਾਂ ਤੜਕਸਾਰ ਕਿੰਨਾ ਹੁੰਦਾ?
ਦੇਖੋ ਜੀ, ਸਵੇਰੇ ਤਾਂ ਨਿਕਲੇ ਨਹੀਂ ਜਾਂਦਾ ਬਾਹਰ, ਤੇ ਜਿਵੇਂ ਹੁਣ ਖੜੇ ਆ ਤੇ ਪੈਰ ਠਰੀ ਜਾਂਦੇ, ਜਿਵੇਂ ਬਰਫ਼ 'ਚ ਖੜੇ ਹੁੰਦੇ ਆ। ਤੇ ਲੇਕਿਨ ਕੱਲ ਦਿਨੇ ਤਾਂ ਇੰਨਾ ਕੁ ਤਾਪਮਾਨ ਸੀਗਾ ਵੀ ਧੁੱਪੇ ਬੈਠਾ ਨਹੀਂ ਜਾਂਦਾ ਸੀਗਾ। ਇੱਕਦਮ ਧੁੱਪ ਇਸ ਤਰ੍ਹਾਂ ਹੋ ਗਈ ਸੀ ਜਿਵੇਂ ਗਰਮੀਆਂ ਦੀ ਧੁੱਪ ਹੁੰਦੀ ਹੈ। ਇਹ ਵੀ ਨੁਕਸਾਨਦੇਹ ਹੈ ਬਾਰਿਸ਼ ਨਾ ਹੋਣ ਕਾਰਨ, ਵੀ ਦਿਨੇ ਜ਼ਿਆਦਾ ਧੁੱਪ ਤੇ ਰਾਤ ਨੂੰ ਜ਼ਿਆਦਾ ਠੰਡ, ਦਿਨੇ ਗਰਮੀ ਪੈਣੀ, ਰਾਤ ਨੂੰ ਠੰਡ ਪੈਣੀ, ਇਹ ਫਸਲਾਂ ਵਾਸਤੇ ਵੀ ਨੁਕਸਾਨਦੇਹ ਹੈ ਤੇ ਲੋਕਾਂ ਵਾਸਤੇ ਵੀ ਨੁਕਸਾਨਦੇਹ ਹੈ।